ਕੀ ਮਾਮਲਾ ਕੀ ਹੈ ਜਿਹੜਾ ਜ਼ਖਮੀ ਹੋਇਆ?
ਇਹ ਸਾਨੂੰ ਹੁਣ ਪਤਾ ਲੱਗਿਆ ਸੀ ਵੀ ਇੱਥੇ ਕੋਈ ਲੜਾਈ ਝਗੜਾ ਹੋਇਆ, ਉਹਦੇ ਸੰਬੰਧੀ ਅਸੀਂ ਇੱਥੇ ਹੁਣ ਆਏ ਸੀਗੇ ਤੇ ਇੱਥੇ ਆ ਕੇ ਪਤਾ ਲੱਗਿਆ ਕੋਈ ਇਹਨਾਂ ਦੇ ਦੁਕਾਨ ਤੇ ਕੋਈ ਖਾਣ ਪੀਣ ਦੇ ਪਿੱਛੇ ਇਹਨਾਂ ਦਾ ਆਪਸ 'ਚ ਕੋਈ ਪੈਸਾ ਲੈ ਕੇ ਝਗੜਾ ਹੋਇਆ। ਹਾਲੇ ਪੜਤਾਲ ਕਰਦੇ ਹਾਂ, ਪੜਤਾਲ ਕਰਨ ਤੋਂ ਬਾਅਦ ਫਿਰ ਜਿਵੇਂ ਹੋਏਗਾ ਦੇਖ ਕੇ ਫਿਰ ਤੁਹਾਨੂੰ ਦੱਸ ਦਾਂਗੇ।
ਕਿੰਨੇ ਲੋਕ ਸੀ, ਕੁਝ ਜਾਣਕਾਰੀ ਵਿੱਚ ਪਤਾ ਲੱਗਾ?
ਇਹਨਾਂ ਦੇ ਦੱਸ ਹਾਲੇ ਸਾਨੂੰ ਉਹਦਾ ਕਲੀਅਰ ਨਹੀਂ ਹੈ, ਕੈਮਰੇ ਦੇਖਦੇ ਹਾਂ, ਕੈਮਰੇ 'ਚ ਫਿਰ ਪਤਾ ਲੱਗੇਗਾ, ਜਿਵੇਂ ਉਵੇਂ ਅਸੀਂ ਤੁਹਾਨੂੰ ਦੱਸ ਦਾਂਗੇ।
ਟੋਟਲ ਕਿੰਨੇ ਲੋਕ ਜ਼ਖਮੀ ਹੈ ਜੀ ਇਹ?
ਇਹ ਟੋਟਲ ਹਾਲੇ 3 ਜ਼ਖਮੀ ਨੇ ਜੀ।
ਤਿੰਨੋਂ ਜ਼ਖਮੀ ਹੈ?
ਹਾਂ, 3 ਬੰਦੇ ਦੇ।
ਉਸਮੇਂ ਲੇਡੀਜ਼ ਵੀ ਹੈਗੀ ਹੈ ਵਿੱਚ ਕੋਈ?
ਲੇਡੀਜ਼ ਦਾ ਕਹਿ ਰਹੇ ਨੇ ਲੱਗੀ ਆ ਮਾੜੀ ਮੋਟੀ, ਪਰ ਮਾੜੀ ਮੋਟੀ ਆ ਕੋਈ ਜੀ ਹੈਗੀ।
ਹੁਣ ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਬਾਈ ਨੂੰ?
ਦੇਖਦੇ ਹਾਂ ਜੀ, ਪੜਤਾਲ ਕਰ ਰਹੇ ਹਾਂ, ਫਿਰ ਕਰਕੇ ਜਿਵੇਂ ਹੋਏਗਾ ਕਾਨੂੰਨ ਤੋਂ ਦੇਖਣੀ ਹੈ ਜੀ ਹਾਲੇ।
ਕੋਈ ਸੀਸੀਟੀਵੀ ਫੁਟੇਜ ਆਈ ਹੈ ਸਰ?
भाई कोई गल नहीं हुई थी। इन्होंने कहा 4 प्लेट समोसे लगाओ। शंकर नाम मेरा, और ही जाइए और अपने ऋषि कॉलोनी और ही खड़े थी, और बस अड्डे खड़े थी। ये गल हुई, 4 प्लेट समोसे लगवाए इन्होंने। भाई ਅਸੀਂ ਗਰਮ ਗਰਮ ਸਮੋਸੇ ਲਗਾ ਦਿਏ। इन्होंने ਸਮੋਸੇ ਖਾ ਕੇ ਕਹਿੰਦੇ ਅਸੀਂ ਪੈਸੇ ਨਹੀਂ ਦਿੰਦੇ ਤੈਨੂੰ। ਮੈਂ ਕੋਈ ਨਹੀਂ ਭਾਈ ਜਾਓ ਤੁਸੀਂ। ਇਤਨੀ ਗੇਟ 'ਤੇ ਭੈਣ ਚੋ ਮੈਨੂੰ ਕਾਲਾ ਪਕੜ ਕੇ ਉਹਨਾਂ ਨੂੰ ਗੇੜ ਕੇ ਮੈਨੂੰ ਕੁੱਟਣ ਲੱਗੇ, ਤਲਵਾਰ ਪਲਵਾਰਾਂ ਲੈ ਕੇ ਮਾਰਨੇ ਸ਼ੁਰੂ ਕਰ ਦਿੱਤੇ। ਇਹ ਇੱਥੇ ਜੀ 7-8 ਬੰਦੇ ਸੀ। ਹਾਂ ਜੀ, ਤਲਵਾਰਾਂ ਦੇ ਅਸੀਂ ਮੁਲਾਜ਼ਮ ਨੂੰ ਫੜਾਈ ਹੈ ਤਲਵਾਰਾਂ ਖੋ ਕੇ। ਇਹ ਜੀ ਇਸ ਟਾਈਮ 5 ਬੰਦੇ ਤੇ ਬਾਕੀ 3 ਬੰਦੇ ਕੁੱਟ ਕੁਟਾ ਕੇ ਭੱਜ ਗਏ ਸੀ। ਇਹ ਕभी ਨਹੀਂ ਆਏ ਜੀ ਸਾਡੇ ਕੋਲ। ਭਾਈ ਅਸੀਂ ਇਹਨੂੰ ਸੀਧਾ ਜੇਲ੍ਹ ਭੇਜਣਾ ਚਾਹੀਏ ਜੀ। ਇਹ ਐਸੇ ਬੰਦੇ ਨੂੰ ਛੱਡਣਾ ਚਾਹੀਏ ਜੀ। ਹਾਂ ਜੀ, ਆ ਗਈ ਜੀ। ਅਸੀਂ ਮੁਲਾਜ਼ਮ ਬੰਦੇ ਨੂੰ ਖੁਦ ਬੁਲਾਇਆ ਸੀ। ਅਸੀਂ ਹੈ ਜੀ 4 ਬੰਦੇ। ਤਲਵਾਰਾਂ ਮਾਰੀਆਂ ਜੀ, ਛੁਰੇ ਮਾਰੇ, ਤਲਵਾਰਾਂ ਮਾਰੀਆਂ ਜੀ। ਆਹ ਦੇਖੋ ਤਲਵਾਰਾਂ ਮਾਰੀਆਂ, ਆਹ ਇੱਧਰ ਵੀ ਮਾਰੀ ਹੈ, ਸਾਡੇ ਵੀ ਮਾਰੀ ਹੈ, ਆਹ ਮੁੰਡੇ ਵੀ ਮਾਰੀ ਹੈ, ਔਰ ਮੈਡਮ ਕੇ ਵੀ ਮਾਰੀ ਹੈ, ਔਰ ਮੈਡਮ ਬਾਹਰ ਖੜੀ ਹੈ ਜੀ।
ਤਿੰਨੋਂ ਜ਼ਖਮੀ ਹੈ, ਇਸਮੇਂ ਲੇਡੀਜ਼ ਵੀ ਹੈਗੀ ਹੈ ਵਿੱਚ?
ਇੱਕ ਦੋ ਨੌਜਵਾਨਾਂ ਤੇ ਹੋਇਆ ਹਮਲਾ, ਗੱਲ ਵੀ ਕਰਦੇ ਆਪਾਂ।